ਸਤਿ ਸ਼੍ਰੀ ਅਕਾਲ ਜੀ। ਜਿਹੜੇ ਅੱਜ ਆਪਾਂ ਸੂਟ ਲੈ ਕੇ ਆਏ ਹੈਗੇ, ਪਸ਼ਮੀਨੇ ਦੇ ਵਿੱਚ ਹੋਣਗੇ। ਮੈਂ Stylish andaaz ਤੋਂ। ਅਗਰ ਤੁਸੀਂ ਕੋਈ ਵੀ ਸੂਟ ਆਰਡਰ ਕਰਨੇ ਆ ਆਪਾਂ ਨੂੰ, ਤਾਂ WhatsApp ਤੇ ਮੈਸੇਜ ਕਰਕੇ ਕਾਲ ਕਰ ਸਕਦੇ ਹੋਗੇ। ਆਪਣਾ WhatsApp number ਹੈ 6284188643। ਉੱਥੇ ਤੁਸੀਂ ਸੂਟਸ ਬਾਰੇ ਫੁੱਲ ਡਿਟੇਲ ਹੈ ਜਿਹੜੀ ਉਹ ਲੈ ਸਕਦੇ ਹੋਗੇ। ਜਿਹੜਾ ਆਪਣੇ ਕੋਲੇ ਫਸਟ ਸੂਟ ਹੈ, ਇਹ ਰੂਬੀ ਕਲਰ ਦੇ ਵਿੱਚ ਆਊਗਾ। ਪਸ਼ਮੀਨੇ ਦੇ ਵਿੱਚ ਜਿਹੜਾ ਆਪਣੇ ਕੋਲੇ ਸੂਟ ਹੈ, ਉਹ ਸਟਿਚ ਹੋ ਕੇ ਰੈਡੀ ਹੋਇਆ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਆਊਗਾ ਆਪਣੇ ਕੋਲ ਇਹ ਸੂਟ ਹੈ ਜੋ ਇਹ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ, ਰੂਬੀ ਕਲਰ ਹੈ ਅਤੇ ਜਿਹੜਾ ਇਹ ਵਰਕ ਹੈ, ਉਹ ਮਸ਼ੀਨ ਵਰਕ ਦੇ ਵਿੱਚ ਆਪਣੇ ਕੋਲੇ ਸੂਟ ਰੈਡੀ ਹੋਇਆ ਹੋਇਆ ਹੈਗਾ। ਇਹਦੀ ਬੈਕ ਦੇ ਉੱਪਰ ਵੀ ਕੰਮ ਆਊਗਾ ਅਤੇ ਫਰੰਟ ਦੇ ਉੱਪਰ ਵੀ ਕੰਮ ਆਊਗਾ। ਇਸ ਤਰ੍ਹਾਂ ਆਪਾਂ ਲੇਸ ਦੇ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਪੀਚ ਕਲਰ ਦੇ ਨਾਲ। ਜਿਹੜੀਆਂ ਇਹਦੀਆਂ ਸਲੀਵਸ ਦੇ ਉੱਪਰ ਕੰਮ ਆਊਗਾ, ਇਸ ਤਰ੍ਹਾਂ ਸਲੀਵਸ ਦੇ ਉੱਪਰ ਆ ਜਾਊਗਾ। ਕਾਫੀ ਹੈਵੀ ਸਲੀਵਸ ਬਣੀਆਂ ਹੋਈਆਂ ਹੈਗੀਆਂ। ਤਾਂ ਬੁਰੀ ਵਗੈਰਾ ਦੀ ਸਟੱਫ ਦੀ ਹੈ ਜਿਹੜੀ ਗਰੰਟੀ ਹੋਏਗੀ ਪਸ਼ਮੀਨੇ ਦੇ ਉੱਪਰ। ਜਿਹੜਾ ਇਹ ਆਪਣੇ ਕੋਲੇ ਸੀਗਾ ਮਸ਼ੀਨ ਲੂਜ਼ ਪਲਾਜ਼ੋ ਸਟਿਚ ਕਰਵਾਇਆ ਹੋਇਆਗਾ। ਇਸ ਤਰ੍ਹਾਂ ਪਲਾਜ਼ੋ ਆ ਜਾਊਗਾ ਇਹ। ਇਹ ਸਿਰਫ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਪਲਾਜ਼ੋ ਦੇ ਉੱਪਰ। ਤੁਸੀਂ ਕਿਸੇ ਵੀ ਤਰ੍ਹਾਂ ਦੀ ਆਪਣੇ ਕੋਲੋਂ ਸਟਿਚਿੰਗ ਹੈ ਜਿਹੜੀ ਉਹ ਕਰਵਾ ਸਕਦੇ ਹੋਗੇ। ਪਲਾਜ਼ੋ, ਸ਼ਰਾਰਾ, ਗਰਾਰਾ, ਲਹਿੰਗਾ, ਕੁਛ ਵੀ ਆਪਣੇ ਕੋਲੇ ਸਟਿਚਿੰਗ ਹੈ ਜਿਹੜੀ ਅਵੇਲੇਬਲ ਹੈ। ਤਾਂ ਇਹ ਜੋ ਆਪਣੇ ਕੋਲੇ ਨੈਕਸਟ ਸੂਟ ਆਊਗਾ, ਇਹ ਵੀ ਬਹੁਤ ਸੋਹਣਾ ਆਪਣੇ ਕੋਲੇ ਸੂਟ ਹੈ ਜੋ ਰੈਡੀ ਹੋਇਆ ਹੋਇਆ ਹੈਗਾ। ਇਸ ਸੂਟ ਦੀ ਮੈਂ ਸਟੇਟਸ ਲਗਾਇਆ ਸੀ ਤਾਂ ਸਾਰੇ ਪੁੱਛ ਰਹੇ ਸੀ, ਪਲੀਜ਼ ਫੁੱਲ ਪਿਕ ਹੈ ਜਿਹੜੀ ਉਹ ਤੁਸੀਂ ਅਪਲੋਡ ਕਰੋ। ਤਾਂ ਜਿਹੜਾ ਆਪਣੇ ਕੋਲੇ ਸੀਗਾ ਲਾਈਟ ਜਾਂ ਮਾਊਸ ਸ਼ੇਡ ਆ ਜਾਊਗਾ ਆਪਣੇ ਕੋਲੇ ਇਹ, ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ ਪਸ਼ਮੀਨੇ ਦੇ ਉੱਪਰ, ਰੂਬੀ ਪਸ਼ਮੀਨੇ ਦੇ ਉੱਪਰ ਆਪਣੇ ਕੋਲ ਜਿਹੜਾ ਇਹ ਸੂਟ ਹੈ ਰੈਡੀ ਹੋਇਆ। ਇਹ ਫਰੰਟ ਅਤੇ ਬੈਕ ਚੌਕ ਦੇ ਉੱਪਰ ਹੈਗਾ ਜਿਹੜਾ ਵਰਕ ਆਇਆ ਹੈਗਾ, ਆਪਾਂ ਨੇ ਕੀਤਾ ਹੋਇਆ ਫਰੰਟ ਬੈਕ ਚੌਕਸ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਹ ਹੈ ਜਿਹੜੀਆਂ ਇਹਦੀਆਂ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਬਿਲਕੁਲ ਹਲਕਾ ਜਿਹਾ ਕੰਮ ਰੱਖ ਕੇ ਆਪਾਂ ਨੇ ਇੱਕ ਸਟਾਈਲਿਸ਼ ਸੂਟ ਹੈ ਜਿਹੜਾ ਇਹ ਰੈਡੀ ਕੀਤਾ ਹੈਗਾ। ਜਦੋਂ ਇਹਦੀ ਪ੍ਰੋਪਰ ਸਟਿਚਿੰਗ ਹੋ ਗਈ, ਉਦੋਂ ਵੀ ਆਪਾਂ ਤੁਹਾਨੂੰ ਇਹ ਵੀਡੀਓ ਅਪਲੋਡ ਕਰਾਂਗੇ। ਤੁਸੀਂ ਇਹਦੇ ਆਰਡਰ ਸਾਨੂੰ ਜਿਹੜੇ ਦੇ ਸਕਦੇ ਹੋਗੇ। ਇਹ ਸ਼ਰਟ ਦੇ ਉੱਪਰ ਕੰਮ ਆਊਗਾ। ਤਾਂ ਜਿਹੜੀ ਇਹਦੀ ਬਾਟਮ ਹੈ, ਬਹੁਤ ਸੋਹਣੀ ਯੈਲੋ ਸ਼ੇਡ ਦੇ ਵਿੱਚ ਆਪਾਂ ਨੇ ਸੇਮ ਕਲਰ ਦੇ ਨਾਲ ਜਿਹੜਾ ਆਪਾਂ ਨੇ ਇਹ ਵਰਕ ਦਿੱਤਾ ਹੋਇਆ ਬਾਟਮ ਦੇ ਉੱਪਰ। ਇਸ ਤਰ੍ਹਾਂ ਹੈ ਜਿਹੜੀ ਇਹਦੀ ਬਾਟਮ ਆ ਜਾਊਗੀ। ਇਹ ਬਾਟਮ ਦੇ ਉੱਪਰ ਵਰਕ ਆਊਗਾ। ਨੀਚੇ ਆਪਾਂ ਨੇ ਕੱਟ ਵਰਕ ਕੀਤਾ ਹੋਇਆ, ਸੇਮ ਥ੍ਰੈਡ ਲਗਾ ਕੇ ਜਿਹੜਾ ਆਪਾਂ ਨੇ ਮਸ਼ੀਨ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੇ ਨਾਲ ਜਿਹੜਾ ਇਹਦਾ ਆਪਾਂ ਨੇ ਦੁਪੱਟਾ ਰੱਖਿਆ ਹੋਇਆ ਹੈਗਾ ਤੇ ਜਿਹੜਾ ਆਪਾਂ ਇਹਦਾ ਦੁਪੱਟਾ ਰੱਖਿਆ ਹੋਇਆ ਹੈਗਾ, ਉਹ ਆਪਾਂ ਨੇ ਸਟਾਈਲਿਸ਼ ਦੁਪੱਟਾ ਇਹਦੇ ਨਾਲ ਰੈਡੀ ਕੀਤਾ ਹੈਗਾ। ਇਹ ਆਪਣੇ ਕੋਲ ਸੀਗਾ ਬਲੈਕ ਕਲਰ ਦਾ ਦੁਪੱਟਾ, ਇਸ ਤਰ੍ਹਾਂ ਲਹਿਰੀਏ ਦੇ ਵਿੱਚ ਦੁਪੱਟਾ ਹੈ। ਇਹਦੇ ਆਪਾਂ ਨੇ ਫੋਰ ਸਾਈਡ ਤੇ ਬਿਲਕੁਲ ਬਰੀਕ ਜਿਹਾ ਕੱਟ ਵਰਕ ਦਿੱਤਾ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੇ ਅਲੱਗ ਅਤੇ ਡਿਫਰੈਂਟ ਜਿਹੜਾ ਪੀਸ ਹੈ, ਉਹ ਇਸ ਸੂਟ ਦੇ ਨਾਲ ਰੈਡੀ ਕੀਤਾ ਹੋਇਆ ਹੈਗਾ। ਇਹਦੇ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋਗੇ। ਤਾਂ ਕੁਝ ਕੁ ਪੀਸ ਹੀ ਦੁਪੱਟੇ ਦੇ ਜਿਹੜੇ ਆਪਣੇ ਕੋਲੇ ਅਵੇਲੇਬਲ ਹੈ। ਇਹਦੇ ਵਿੱਚ ਗ੍ਰੇ ਤੇ ਬਲੈਕ ਹੀ ਤੁਹਾਨੂੰ ਮਿਲੂਗਾ ਤੇ ਵਿਦ ਵਰਕ ਹੋ ਕੇ ਪ੍ਰੋਪਰ ਸੂਟ ਹੀ ਤੁਹਾਨੂੰ ਇਹ ਹੈ ਜਿਹੜਾ ਮਿਲੂਗਾ। ਅਗਰ ਵਰਕ ਤੁਸੀਂ ਚੇਂਜ ਕਰਵਾਉਣਾ, ਉਹ ਤੁਸੀਂ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹ ਸੂਟ ਦੀ ਫੁੱਲ ਲੁੱਕ ਆਊਗੀ। ਜਦੋਂ ਸੂਟ ਸਟਿਚ ਹੋ ਗਿਆ, ਆਪਾਂ ਫੁੱਲ ਵੀਡੀਓ ਹੈ ਜਿਹੜੀ ਉਹ ਵੀ ਇੰਸਟਾਗ੍ਰਾਮ ਤੇ ਅਪਲੋਡ ਕਰਾਂਗੇ। ਤਾਂ ਜਿਨ੍ਹਾਂ ਨੇ ਮੇਰਾ ਇੰਸਟਾਗ੍ਰਾਮ ਪੇਜ ਫੋਲੋ ਨਹੀਂ ਕੀਤਾ, ਪਲੀਜ਼ ਉਹ ਫੋਲੋ ਜ਼ਰੂਰ ਕਰਿਓ। ਅੰਦਾਜ਼ ਕ੍ਰੀਏਸ਼ਨਸ 2022 ਦੇ ਨਾਮ ਤੇ ਜਦੋਂ ਤੁਸੀਂ ਭਰੋਗੇ ਤਾਂ ਆਪਣਾ ਪੇਜ ਹੈ ਜਿਹੜਾ ਉਹ ਖੁੱਲ੍ਹ ਜੂਗਾ, ਤਾਂ ਪਲੀਜ਼ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਇਹ ਆਪਣੇ ਕੋਲੇ ਨਿਊ ਡਿਜ਼ਾਈਨ ਜਿਹੜਾ ਰੈਡੀ ਹੋਇਆ ਸੀਗਾ। ਤਾਂ ਜਿਹੜਾ ਆਪਣੇ ਕੋਲੇ ਸੈਕਿੰਡ ਨੈਕਸਟ ਸੂਟ ਆ ਜਾਊਗਾ, ਇਹ ਆਪਣੇ ਕੋਲੇ ਪਿਓਰ ਜਾਰਜਟ ਦੇ ਵਿੱਚ ਸੂਟ ਹੈ ਜਿਹੜਾ ਰੈਡੀ ਹੋਇਆਗਾ। ਤੁਸੀਂ ਦੇਖ ਸਕਦੇ ਹੋਗੇ, ਘੇਰੇ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆਗਾ। ਇਹ ਜਰੀ ਦੇ ਨਾਲ ਕੰਮ ਆਊਗਾ। ਫਿਨਿਸ਼ਿੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਜਿਹੜਾ ਸੂਟ ਆਪਣੇ ਕੋਲੇ ਬਣ ਕੇ ਇਹ ਰੈਡੀ ਹੋਇਆ, ਬਹੁਤ ਸੋਹਣਾ ਲਾਈਟ ਪਰਪਲ ਮਾਊਸ ਜਿਹਾ ਸ਼ੇਡ ਹੈ ਜਿਹੜਾ ਇਸ ਸੂਟ ਦਾ ਆਪਣੇ ਕੋਲ ਰੈਡੀ ਹੋਇਆਗਾ। ਇਹ ਆਪਣੇ ਕੋਲੇ ਸ਼ਰਟ ਆ ਜੂਗੀ। ਇਹ ਹੈ ਜਿਹੜਾ ਆਪਣੇ ਕੋਲੇ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਸਲੀਵਸ ਦੇ ਉੱਪਰ ਆਪਾਂ ਨੇ ਛੋਟੀ ਛੋਟੀ ਬੂਟੀ ਦਿੱਤੀ ਹੋਈ ਹੈਗੀ ਇਸ ਤਰ੍ਹਾਂ ਦੇ ਨਾਲ। ਇਹ ਸਲੀਵਸ ਆ ਜਾਣੀਆਂ। ਇਹ ਹੈ ਜਿਹੜੀ ਸ਼ਰਟ ਆਊਗੀ। ਸਾਰਿਆਂ ਦੇ ਦੁਪੱਟੇ ਹੈ ਜਿਹੜੇ ਆਪਣੇ ਕੋਲੇ ਲੇਸਿਸ ਵਗੈਰਾ ਦਾ ਕਰਕੇ ਹਜੇ ਪਏ ਹੋਏ ਆ, ਰੈਡੀ ਨਹੀਂ ਹੋਏ। ਤਾਂ ਜਿਹੜਾ ਆਪਣੇ ਕੋਲੇ ਨੈਕਸਟ ਸੂਟ ਆਊਗਾ, ਉਹ ਵੀ ਆਪਣੇ ਕੋਲੇ ਸੇਮ ਕਲਰ ਵਿੱਚ ਆਊਗਾ। ਇਹ ਵੀ ਕਾਫੀ ਭਰਵਾਂ ਜਿਹਾ ਸਟੱਫ ਹੈ। ਇਹ ਆਪਾਂ ਨੇ ਲਾਈਟ ਜਾਂ ਮਾਊਸ ਗ੍ਰੇ ਜਿਹਾ ਕਲਰ ਸ਼ੇਡ ਸੀਗਾ, ਤਾਂ ਇਹਦੇ ਉੱਪਰ ਆਪਾਂ ਨੇ ਮਸ਼ੀਨ ਵਰਕ ਨਾਲ ਡਾਰਕ ਗ੍ਰੇ ਕਲਰ ਦੇ ਨਾਲ ਜਿਹੜਾ ਆਪਾਂ ਨੇ ਇਹਨੂੰ ਵਰਕ ਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਇਸ ਤਰ੍ਹਾਂ ਦੇ ਨਾਲ। ਜਿਹੜੀ ਵਰਕ ਦੀ ਫਿਨਿਸ਼ਿੰਗ ਹੈ, ਕੁਆਲਿਟੀ ਹੈ ਸਟੱਫ ਦੀ, ਉਹ ਤੁਸੀਂ ਨੇੜ ਤੋਂ ਹੈ ਜਿਹੜਾ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਆਊਗਾ। ਇਹ ਘੇਰੇ ਦੇ ਉੱਪਰ ਸੀਗਾ। ਇਹੀ ਸੇਮ ਵਰਕ ਹੈ ਜੋ ਆਪਣੇ ਕੋਲੇ ਸਲੀਵਸ ਦੇ ਉੱਪਰ ਆ ਜਾਊਗਾ। ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹੋਗੇ। ਹੁਣ ਵਿੰਟਰ ਸੀਜ਼ਨ ਆ, ਤਾਂ ਉਹਦਾ ਕਰਕੇ ਜਿਹੜੀ ਕਾਟਨ ਦੇ ਵਿੱਚ ਕਲਰ ਦੀ ਆਪਸ਼ਨ ਹੈ ਜਿਹੜੀ ਉਹ ਘੱਟ ਹੁੰਦੀ ਹੈਗੀ। ਤਾਂ ਜਿਵੇਂ ਵਿੰਟਰ ਸੀਜ਼ਨ ਦਾ ਕਰਕੇ ਜਿਹੜੇ ਪਸ਼ਮੀਨੇ ਦੇ ਵਿੱਚ ਉਹ ਆਪਾਂ ਕੋਈ ਵੀ ਕਲਰ ਲੈ ਸਕਦੇ ਹਾਂ, ਤਾਂ ਕਾਟਨ ਦੇ ਵਿੱਚ ਇਹੀ ਡਿਜ਼ਾਈਨ ਰੈਡੀ ਕਰਵਾਉਣਾ ਤਾਂ ਸੇਮ ਹੀ ਪਸ਼ਮੀਨੇ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਸੂਟ ਆਪਣੇ ਕੋਲੇ ਆਊਗਾ, ਇਸ ਤਰ੍ਹਾਂ ਆਊਗਾ ਇਹ ਸੂਟ ਹੈ। ਇਹ ਜਿਹੜੇ ਆਪਾਂ ਨੇ ਪੈਨਲ ਦਿੱਤੇ ਹੋਏ ਆ, ਇਹ ਪੀਟਾ ਵਰਕ ਦੇ ਵਿੱਚ ਐਡ ਕੀਤੇ ਹੋਏ ਹੈਗੇ।
ਡਿਜ਼ਾਈਨ ਉਹੀ ਸੇਮ ਹੈ, ਰਸਟ ਕਲਰ ਦੇ ਉੱਪਰ ਇਹ ਆਪਣੇ ਕੋਲੇ ਰੈਡੀ ਹੋਇਆ ਹੋਇਆ। ਤਾਂ ਜਿਹੜਾ ਇਹਦਾ ਕੰਬੀਨੇਸ਼ਨ ਬਾਟਮ ਹੈ, ਉਹ ਸਕਿਨ ਕਲਰ ਦੀ ਆਊਗੀ। ਜਿਹੜੇ ਇਹ ਵਾਲੇ ਪੈਨਲਸ ਹੈ, ਇਹ ਪੀਟਾ ਵਰਕ ਦੇ ਵਿੱਚ ਆਉਣਗੇ। ਨੀਚੇ ਹੈ ਜਿਹੜਾ ਆਪਣੇ ਕੋਲੇ, ਉਹ ਜਰੀ ਦੇ ਵਿੱਚ ਕੰਮ ਆਊਗਾ। ਜਰੀ ਪਲੱਸ ਆਪਾਂ ਨੇ ਜਿਹੜਾ ਹੈ ਰੇਸ਼ਮ ਦਾ ਕੰਮ ਐਡ ਕੀਤਾ ਹੋਇਆ ਹੈਗਾ। ਜਿਹੜੀ ਇਹਦੀਆਂ ਸਲੀਵਸ ਹੈਗੀਆਂ ਆ, ਇਹ ਕੰਮ ਹੈ ਜਿਹੜਾ ਆਪਣੇ ਕੋਲੇ ਸਲੀਵਸ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦੇ ਨਾਲ। ਤੁਸੀਂ ਕੁਝ ਵੀ ਅਗਰ ਹੋਰ ਐਡ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ। ਜਿਵੇਂ ਦਾ ਤੁਸੀਂ ਵਰਕ ਐਡ ਕਰਵਾਓਗੇ, ਉਸੇ ਤਰ੍ਹਾਂ ਜਿਹੜਾ ਸੂਟ ਦੀ ਕਾਸਟ ਹੈ ਉਹ ਵੱਧਦੀ ਜਾਂਦੀ ਹੈ। ਦੁਪੱਟੇ ਵਗੈਰਾ ਤੁਸੀਂ ਆਪਣੇ ਚੋਇਸ ਅਕੋਰਡਿੰਗ ਕੋਈ ਵੀ ਇਹਨਾਂ ਨਾਲ ਐਡ ਕਰਵਾ ਸਕਦੇ ਹੋਗੇ। ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਸੂਟਸ ਹੈ ਜਿਹੜੇ ਕਿਵੇਂ ਦੇ ਲੱਗਦੇ ਹੈਗੇ। ਅਗਰ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you.